ਹਾਂਜੀ ਮਿੱਤਰੋ, ਪਹਿਲਾਂ ਵੀਡੀਓ ਦੇਖੋ, ਬਾਕੀ ਗੱਲ ਬਾਅਦ ਵਿੱਚ ਕਰਾਂਗੇ। ਪੈਂਟ।
ਨਾ, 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 ਨਾ।
ਟੈਂਟ।
बात तो सही है।
ਐਵੇਂ ਤੁਰਦਾ ਜਿਵੇਂ ਵਿੱਚ ਨਿਕਲ ਗਈ ਹੋਵੇ। ਬੋਬੀ ਦਿਓਲ। ਹਾਂਜੀ ਮਿੱਤਰੋ, ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਹੁਣ ਤੁਹਾਨੂੰ ਮਿਲਾਉਂਦੇ ਆ ਪਾਕਿਸਤਾਨ ਦੀ ਮਹਾਨ ਸ਼ਖਸੀਅਤ।
ਬੜੋ ਦਿਲੋਂ ਕੀ ਜਾਨ, ਚਾਹਤ ਫਤਿਹ ਅਲੀ ਖਾਨ, ਚਾਹਤ ਫਤਿਹ ਅਲੀ ਖਾਨ। ਓ ਕਦੀ ਨਹਾ ਵੀ ਲਿਆ ਕਰ, ਤੌਬਾ ਤੌਬਾ। ਓ ਕਦੀ ਕੰਘੀ ਵਾਹ ਵੀ ਲਿਆ ਕਰ, ਤੌਬਾ ਤੌਬਾ। ਕਦੀ ਤੇਲ ਲਾ ਵੀ ਲਿਆ ਕਰ, ਤੌਬਾ ਤੌਬਾ।
और अभी तो रुको, क्लाइमैक्स अभी बाकी है।
ਕਦੀ ਟਿੰਡ ਆਪਣੀ ਤੇ ਕਾਲਾ ਤੇਲ ਲਾ ਵੀ ਲਿਆ ਕਰ।
ਤੌਬਾ ਤੌਬਾ।
ਵਾਹ ਜੀ ਵਾਹ, ਦੇ ਨਾਰੀਅਲ ਵਾਲਾ ਸਿਰ ਚੱਕੀ ਫਿਰਦਾ ਸਿੰਗਰ।
ਤੌਬਾ ਤੌਬਾ।
ਮੈਂ ਆ ਕੀ ਦੇਖ ਲਿਆ?
ਤੌਬਾ ਤੌਬਾ।
ਚਵਲਾਂ ਹੀ ਮਾਰਦਾ ਰਹਿਣਾ, ਕਦੀ ਗਾ ਵੀ ਲਿਆ ਕਰ।
ਤੌਬਾ ਤੌਬਾ।
वाह, क्या सीन है!
ਹੁਣ ਸੋਨੂ ਉਸਤਾਦ ਕੀ ਕਹਿੰਦਾ?
आइए देखते हैं, बैठचंद मजा आएगा।
ਹਾਂਜੀ ਜੀ, ਜਿਹਨੇ ਸੱਟਾਂ ਲਾਈਆਂ ਤੇ ਆਪਦਿਆਂ ਤੇ ਬਿਲਾ ਲਾ ਕੇ ਤੇ ਲਾਵੇ, ਦੱਸ ਦਿੰਨਾ। ਆਪਦਿਆਂ ਨੂੰ ਜਿੱਥੇ ਆਉਣਾ ਤੇ ਆ ਜਾਵੇ, ਸੱਟਾਂ ਜਿਹਨੇ ਲਾਈਆਂ ਤੇ।
ਜਦੋਂ ਉਹਨੇ ਸੱਟਾਂ ਲਾਈਆਂ, ਉਦੋਂ ਤੂੰ ਸੁੱਤਾ ਪਿਆ ਸੀ।
क्या बात करता है यार!
ਹੁਣ ਵੱਜੀਆਂ ਹਿੱਕ ਵਿੱਚ ਲੱਤਾਂ ਸੋਨੂ ਉਸਤਾਦ ਦੇ। ਤੂੰ ਹੋਰ ਚਪੇੜਾਂ ਖਾਣੀਆਂ ਲੱਗਦਾ।
मेरी शक्तियों का गलत इस्तेमाल किया गया बाप।
ਚੱਕੋ ਫਿਰ ਸਸਤਾ ਸੁੱਖਾ। ਕਰਨੀਆਂ ਚੋਰੀਆਂ ਤੇ ਫੀਲਿੰਗਾਂ ਬਦਮਾਸ਼ਾਂ ਵਾਲੀਆਂ। ਡਿੱਪੂ ਦੇ ਰਾਸ਼ਨ ਤੇ ਪਲਣ ਵਾਲਾ ਸੁੱਖਾ।
मारो मुझे, मारो, मारो मुझे, मारो, मारो। नहीं, ये मजाक हो रहा है, एक सेकंड यार, मजाक।
ਸੁੱਖਾ।
ਨਾ, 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 ਨਾ।
ਭੁੱਖਾ। ਬੁਗੜੀ ਬੁਰਸ਼ ਨਹੀਂ ਕਰਦੀ। ਤਾਰਾਂ ਵਾਲਾ ਬੁਰਸ਼ ਲਿਆ ਕੇ ਦਿਓ ਇਹਨੂੰ। ਹੁਣ ਤਾਂ ਦੰਦ ਵੀ ਖੱਟੇ ਹੋ ਗਏ।
बात तो सही है।
बनाया ये मुजस्समा? किसने बनाया ये मुजस्समा?
कैसा लगा मेरा मजाक?
ਫਿਲਟਰ ਲਾ ਕੇ ਵੀ ਠੋਡੀ ਕਾਲੀ ਦਿਸਦੀ ਆ। ਮੇਰੇ ਬੂਟ ਦਾ ਮੂੰਹ ਪਾਟਾ, ਸੱਚ ਮੰਨਿਓ, ਜਦੋਂ ਪਾ ਕੇ ਤੁਰਦਾ ਉਹ ਵੀ ਇਹੋ ਜਿਹਾ ਮੂੰਹ ਬਣਾਉਂਦਾ।
बात तो सही है।
ਖੜਕਾ ਤੇਰੇ ਸ਼ਹਿਰ ਬਿੱਲੋ।
ਮੂੰਹ ਹੋਰ ਵੀ ਵਿੰਗਾ ਹੋ ਸਕਦਾ ਸੀ ਜੇ ਕਰਦੀ ਤਾਂ।
ਜਣੇ ਖਣੇ ਨੂੰ ਮਿਲੂ ਜਿਹੜਾ ਇੰਨਾ ਸਸਤਾ ਨਹੀਂ ਸਾਡਾ ਵੈਰ ਬਿੱਲੋ।
ਗਾਣਾ ਸੋਹਣਾ, ਤੇਰੀ ਸ਼ਕਲ ਨਹੀਂ ਸੋਹਣੀ।
मेरी शक्तियों का गलत इस्तेमाल किया गया माँ।
ਇੱਕ ਕੁੜੀ ਸਰੋਂ ਦੇ ਫੁੱਲ ਵਰਗੀ ਓਏ ਸੈਂਟੀ ਹੋ ਗਈ ਯਾਰਾਂ ਤੇ।
ਧਿਆਨ ਨਾਲ ਵੇਖੀਂ, ਅੰਨ੍ਹੀ ਹੋਊਗੀ।
ਇੱਕ ਕੁੜੀ ਸਰੋਂ ਦੇ ਫੁੱਲ ਵਰਗੀ ਓਏ ਸੈਂਟੀ ਹੋ ਗਈ ਯਾਰਾਂ ਤੇ।
ਸੁੱਚਾ ਸੂਰਮਾ।
ਨਾ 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 ਨਾ।
ਲੁੱਚਾ ਸੂਰਮਾ। ਬੱਬੂ ਮਾਨ ਦੇ ਬਾਥਰੂਮ ਚੋਂ ਨਾਲੀ ਚ ਗਿਆ ਅੰਸ਼।